ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਛੋਟਾ ਜਿਹਾ ਇਹੋ ਵੀਡੀਓ ਹੋਊਗੀ ਤੇ ਚੈਨਲ ਨੂੰ ਸਬਸਕ੍ਰਾਈਬ, ਨਵੇਂ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਦੱਬ ਦਿਆ ਕਰੋ, ਉਹਦੇ ਨਾਲ ਤੁਹਾਨੂੰ ਨੋਟੀਫਿਕੇਸ਼ਨ ਆਵੇਗਾ ਜੋ ਵੀ ਅਸੀਂ ਵੀਡੀਓ ਪਾਵਾਂਗੇ। ਤੇ ਅੱਜ ਦੀ ਵੀਡੀਓ ਜਿਹੜੀ ਆ ਲੇਡੀਜ਼ ਵਾਸਤੇ ਆ, ਤੇ ਜਿਨ੍ਹਾਂ ਨੇ ਕੱਪੜੇ ਸਿਲਾਈ ਕਰਾਉਣੀ ਹੋਵੇ ਤੇ ਸਟਿਚ ਕਰਾਉਣੇ ਹੋਣ ਕੱਪੜੇ ਹੈ ਨਾ, ਜਿਹੜੇ ਬਾਹਰ ਆ ਜਾਂ ਔਨਲਾਈਨ ਕੱਪੜੇ ਮੰਗਾਉਣੇ ਹੋਣ ਸਟਿਚ ਕਰਾਉਣ ਨੂੰ, ਤੇ ਅਸੀਂ ਉਹ ਵੀਡੀਓ ਆਊਗੀ। ਤੇ ਹਰਿਆਣੇ ਵਿੱਚ ਇੱਕ ਕਰਦਾ ਮੁੰਡਾ ਕੰਮ ਤੇ ਉਹਨਾਂ ਮਿਲਾਵਾਂਗੇ ਤੁਹਾਨੂੰ। ਉਹ ਔਨਲਾਈਨ ਵੀ ਮਤਲਬ ਕੱਪੜੇ ਸਟਿਚ ਕਰਵਾਉਣੇ ਆ ਤਾਂ ਔਨਲਾਈਨ ਵੀ ਕੱਪੜੇ ਸਟਿਚ ਹੁੰਦੇ ਆ, ਤੇ ਜਿਨ੍ਹਾਂ ਨੇ ਬਾਹਰ ਨੂੰ ਮੰਗਵਾਉਣੇ ਆ ਤਾਂ ਮੰਗਵਾ ਸਕਦੇ ਆ ਹੈ ਨਾ। ਲੇਡੀਜ਼ ਕੱਪੜੇ ਸਪੈਸ਼ਲ ਲੇਡੀਜ਼ ਵਾਸਤੇ ਆ, ਤੇ ਜਿਹੜੀਆਂ ਲੇਡੀਜ਼ ਆ ਕੱਪੜੇ ਬਾਹਰ ਮੰਗਾਉਣੇ ਹੋਣ ਲੇਡੀਜ਼ ਹੈ ਨਾ, ਤੇ ਇੱਧਰੋਂ ਇੰਡੀਆ 'ਚੋਂ ਸਟਿਚ ਕਰਾ ਕੇ ਤੇ ਉਹ ਮੰਗਵਾ ਸਕਦੀਆਂ। ਉਹ ਨੰਬਰ ਵੀ ਮੈਂਸ਼ਨ ਕਰ ਦਾਂਗੇ ਤੇ ਬਾਕੀ ਦੁਕਾਨ 'ਤੇ ਜਾ ਕੇ ਤੁਹਾਨੂੰ ਮਿਲਾਉਂਦੇ ਆ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਇੱਕ ਜਾਇਜ਼ ਜਿਹਾ ਪ੍ਰਾਈਸ ਮਤਲਬ ਕਿ ਰੇਟ ਆ ਰੱਖਿਆ ਉਹਨੇ, ਤੇ ਬਹੁਤ ਵਧੀਆ ਸਟਿਚ ਕੱਪੜੇ ਕਰਦਾ ਆ। ਮੈਂ ਵੀ ਕਈ ਵਾਰ ਕਰਵਾਏ ਆ ਪਹਿਲਾਂ, ਜਿਸ ਵੇਲੇ ਨਹੀਂ ਟਾਈਮ ਹੁੰਦਾ ਤਾਂ ਉਹ ਤੋਂ ਸਟਿਚ ਕਰਾ ਲਈਦਾ। ਬਹੁਤ ਸੋਹਣੇ ਕੱਪੜੇ ਸਟਿਚ ਕਰਦਾ, ਇੱਕਦਮ ਫਿਟਿੰਗ ਵਾਲੇ ਹੀ ਆ ਹੁੰਦੇ ਆ ਤੇ ਬਹੁਤ ਸੋਹਣੇ ਫਿਟਿੰਗ ਦਿੰਦਾ ਆ ਸੂਟ ਨੂੰ। ਹਰ ਇੱਕ ਤਰ੍ਹਾਂ ਦੇ ਕੱਪੜੇ ਸੀਂਦਾ ਆ, ਚਾਹੇ ਤੁਸੀਂ ਗਰਾਰਾ ਸ਼ਰਾਰਾ ਜੋ ਮਰਜ਼ੀ ਸਮਾਓ ਹੈ ਨਾ। ਲੇਡੀਜ਼ ਕੱਪੜੇ ਹਰ ਇੱਕ ਤਰ੍ਹਾਂ ਦੇ, ਜਿੱਦਾਂ ਦੇ ਕੱਪੜੇ ਸਮਾਉਣਾ ਚਾਹੁੰਦੇ ਹੋਗੇ, ਪਜਾਮੀ ਸੂਟ, ਪਲਾਜ਼ੋ, ਸ਼ਰਾਰਾ ਹੈ ਨਾ, ਅੰਬਰੇਲਾ ਸੂਟ, ਜਿੱਦਾਂ ਦਾ ਵੀ ਤੁਸੀਂ ਸੂਟ ਸਮਾਉਣਾ ਚਾਹੋ ਤਾਂ ਤੁਸੀਂ ਨੰਬਰ ਮੈਂਸ਼ਨ ਕਰ ਦਾਂਗੇ, ਤੁਸੀਂ ਉਹਨਾਂ ਨਾਲ ਗੱਲ ਵੀ ਕਰ ਸਕਦੇ। ਜੇ ਹੁਸ਼ਿਆਰਪੁਰ ਦੇ ਆਲੇ ਦੁਆਲੇ ਤਾਂ ਤੁਸੀਂ ਉਹਨੂੰ ਦੁਕਾਨ 'ਤੇ ਵੀ ਜਾ ਸਕਦੇ ਆ। ਤੇ ਇਹਦੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਜਾ ਕੇ ਦੁਕਾਨ 'ਤੇ ਮਿਲਾਉਂਦੇ ਉਸ ਬੰਦੇ ਨਾਲ ਤੁਹਾਨੂੰ, ਤੇ ਉਹ ਆਪਣੇ ਆਪ ਦੱਸੂਗਾ ਕਿ ਕੀ ਸਾਡਾ ਦੁਕਾਨ ਦਾ ਹੈਗਾ ਹਿਸਾਬ ਕਿਤਾਬ। ਤੇ ਜ਼ਰੂਰ ਇੱਕ ਵਾਰ ਜਾਇਓ ਲੇਡੀਜ਼, ਵਿਜ਼ਿਟ ਕਰਿਓ ਜ਼ਰੂਰ ਜੀ। ਸਤਿ ਸ਼੍ਰੀ ਅਕਾਲ ਜੀ। ਇਹ ਲਿਖਿਆ ਆਸ਼ੀਆਨਾ boutique ਵਾ ਤੇ ਇਹ ਹਰ ਇੱਕ ਤਰ੍ਹਾਂ ਲੇਡੀਜ਼ ਦੇ ਕੱਪੜੇ ਸੀਂਦਾ। ਤੇ ਇੱਧਰ ਨੰਬਰ ਲਿਖਿਆ ਹੋਇਆ ਤੇ ਦੇਖ ਸਕਦੇ ਤੁਸੀਂ ਨੰਬਰ ਲਿਖਿਆ ਆ। ਤੇ ਆ ਇਹ ਮਹੰਤ ਮਾਰਕੀਟ 'ਚ ਵਾ ਸ਼ੋਪ, ਤੇ ਇਸ ਤਰ੍ਹਾਂ ਇਹਦੇ ਸਾਹਮਣੇ ਸ਼ੋਪ ਆ ਤੇ ਇਹ ਮਹੰਤ ਮਾਰਕੀਟ ਦਾ ਦੇਖ ਸਕਦੇ ਤੁਸੀਂ, ਮਹੰਤ ਮਾਰਕੀਟ ਦੇ ਬਾਹਰ ਹੀ ਸਾਹਮਣੇ ਦਿਸਦਾ ਆ। ਤੇ ਆਸ਼ੀਆਨਾ boutique ਦੇ ਸਾਹਮਣੇ ਆ ਜੀ। ਤੇ ਲੋ ਜੀ ਅਸੀਂ ਗੱਲਬਾਤ ਕਰਦੇ ਆ ਤੇ ਇਹਨਾਂ ਕੋਲ, ਹਾਂ, ਤੇ ਦੱਸਦੇ ਆ ਕੀ ਹੈਗਾ ਆ। ਚੱਲ ਬਈ ਦੱਸ ਬਈ ਕਿਹੜਾ ਕਿਹੜਾ ਕੰਮ ਆ ਤੇਰੇ ਕੋਲ ਹੁਣ?
ਸਤਿ ਸ੍ਰੀ ਅਕਾਲ ਜੀ। अपना लेडीज काम है ना, सारे लेडीज काम है। लहंगा फ्राक हो गया आपका, लेडीज जितना सूट हो गया, ब्लाउज हो गया, साड़ी हो गया, सारी स्टिचिंग अपने पास है।
ਅੱਛਾ।
हाँ जी, यानी कम प्राइस से भी है अपना।
ਹਰ ਇੱਕ ਲੇਡੀਜ਼ ਕੰਮ ਆ।
हाँ जी, लेडीज सारे काम है। लेडीज आदमी कोई चीज़ बनवा लो। लेडीज में जितना से ज़्यादा सिंपल सूट, लहंगा हो गया, गरारा हो गया।
वैसे लेडीज का हमारा अपने सारे स्टिचिंग है।
अच्छा।
यहाँ सिंपल सूट 350 से शुरू होता है।
अच्छा।
अपने यानी कम भी कर लेते हैं, जैसे है ना, 800, 900 भी है। जैसे बाजार में 1500 रुपये भी सिला लेता अपना,
ਹਾਂ, ਹਾਂ, 1250, ਇੱਦਾਂ ਹੀ ਲੈਂਦੇ ਆ।
सिलाई कम प्राइस में कर लेते हैं। लहंगा जितना भी चीज़, यानी कि लेडीज में जितना काम करता है, हाँ जी।
ਜਿੱਦਾਂ ਦਾ ਕੰਮ ਹੋਊਗਾ, ਉੱਦਾਂ ਦਾ ਪ੍ਰਾਈਸ ਹੈ। ਹਾਂ, ਹਰ ਇੱਕ ਲੇਡੀਜ਼ ਤਰ੍ਹਾਂ ਕੀ ਕੱਪੜਾ, ਕਿਹੜਾ ਕਿਹੜਾ ਲੇਡੀਜ਼ ਕੱਪੜਾ ਸੀਂਦੀ ਆ?
लेडीज में जे भी काम हो जाए, ऑनलाइन से ले आओ, चाहे कोई भी चीज़ है, सारे बना देना।
अच्छा।
जितना डिजाइनिंग है, डिजाइनिंग वीडियो भी, जितना भी चीज़ है।
ਡਿਜ਼ਾਈਨ ਵੀ ਪਾ ਦਿੰਦੇ, ਜਿੱਦਾਂ ਦਾ ਮਰਜ਼ੀ ਡਿਜ਼ਾਈਨ ਹੋਵੇ ਲੇਡੀਜ਼ ਦਾ। ਸੂਟਾਂ 'ਚ ਵੀ ਤੇ ਮਤਲਬ ਕਿ ਬਲਾਊਜ਼ 'ਚ ਵੀ, ਹੈ ਨਾ?
हाँ, ब्लाउज में भी डिजाइन बन जाता है।
ठीक।
लहंगे में भी हो गया।
ਹਾਂ, ਤੇ ਪਲਾਜ਼ੋ ਸੂਟ ਸਾਰੇ ਮਤਲਬ ਕਿ?
हाँ, प्लाजो सूट भी हो गया।
ਤੇ
हाँ, ऑनलाइन भी तैयार करते हैं। जैसे कुरियर करवाना होगा बाहर तो बाहर भी कुरियर कर देते हैं।
ठीक है।
पीस बनाकर, सूट बनाकर, नाप होना चाहिए बस।
ਅੱਛਾ।
हाँ जी।
ਤੇ ਨੰਬਰ ਆਪਣਾ?
नंबर अपना 8076021780।
ਅੱਛਾ ਜੀ।
एक है 9155419024।
ਠੀਕ।
ये अपना नंबर है।
ਠੀਕ ਆ।
शॉप के नाम अपना आशियाना boutique, महंत मार्केट।
ਹਾਂ।
ठीक है।
ਹਾਂ।
हाँ, बस यही है। अपने पुराने बस अड्डे है हरियाणा।
हाँ।
वहाँ महंत मार्केट, हरियाणा बस स्टैंड उतरो।
हाँ जी।
उसके बाद अपना महंत मार्केट है।
अच्छा।
वहाँ अपना वो बाजार के बीच ही है आशियाना boutique.
हाँ।
किसी बंदे को पूछ लो आशियाना boutique, वो बता देना आपको।
ਹਾਂ, ਠੀਕ ਆ।
हाँ जी।
ਤੇ ਮਹੰਤ ਮਾਰਕੀਟ ਵਾ ਤੇ ਹਰਿਆਣੇ 'ਚ ਹੈ ਸ਼ੋਪ, ਤੇ ਦਿਖਾਈ ਵੀ ਹੈ ਤੁਹਾਨੂੰ ਜਿੱਦਾਂ ਬਾਹਰੋਂ, ਤੇ ਇਹ ਹਰ ਇੱਕ ਤਰ੍ਹਾਂ ਲੇਡੀਜ਼ ਕੱਪੜੇ ਤਿਆਰ ਕਰਦਾ ਆ। ਤੇ ਜ਼ਰੂਰ ਇਹਨਾਂ ਨੰਬਰ ਵੀ ਮੈਂਸ਼ਨ ਕਰ ਦਾਂਗੇ ਤੇ ਜ਼ਰੂਰ ਤੁਸੀਂ ਜਿਹਨਾਂ ਲੇਡੀਜ਼ ਨੇ ਕੱਪੜੇ ਸਮਾਣੇ ਹੋਣ ਤੇ ਜ਼ਰੂਰ ਆਇਓ ਇੱਕ ਵਾਰੀ। ਤੇ ਬਹੁਤ ਵਧੀਆ ਕੱਪੜੇ ਸਮਾਉਂਦਾ, ਕਿਉਂਕਿ ਆਪਾਂ ਖੁਦ ਮੈਂ ਵੀ ਕੱਪੜੇ ਤੋਂ ਕਟਿੰਗ ਵੀ ਕਰਾਉਣੀ ਆ ਤੇ ਜੋ ਵੀ ਆ, ਬੜੇ ਵਧੀਆ ਕੱਪੜੇ ਸੀਂਦਾ, ਸਮਾਏ ਵੀ ਇਹਦੇ ਕੋਲੋਂ ਤੇ ਬਹੁਤ ਵਧੀਆ ਸੀਂਦਾ ਕੱਪੜੇ। ਤੇ।